ਇਹ ਜਿਹੜਾ ਫਿਰੋਜ਼ਪੁਰ ਦੇ ਵਿੱਚ ਮੁਰਖ ਪਿੰਡ ਹੈ, ਮਮਦੋਟ ਰੋਡ ਦੇ ਉੱਤੇ, ਉੱਥੇ ਪਹੁੰਚਣਾ 2000 ਥੈਲਾ ਇਹ ਜਿਹੜਾ ਅਸੀਂ ਅੱਜ ਇਲਾਕੇ ਦੇ ਵਿੱਚੋਂ ਇਕੱਠਾ ਕਰਕੇ ਉਹਨਾਂ ਨੂੰ ਭੇਜ ਰਹੇ ਹਾਂ। ਜਿਹੜੇ ਹੜ੍ਹ ਦੇ ਪ੍ਰਭਾਵਿਤ ਲੋਕ ਨੇ, ਜਿਨ੍ਹਾਂ ਦੇ ਕੋਲ ਖਾਣ ਨੂੰ ਦਾਣਾ ਨਹੀਂ ਸੀਗਾ, ਉਹਨਾਂ ਪਿੰਡਾਂ ਦੇ 'ਚ ਵੰਡਿਆ ਜਾਏਗਾ। ਉੱਥੇ ਦੇ ਜਿਹੜੇ ਸਾਬਕਾ MLA ਨੇ ਜਿੰਦੂ ਸਾਹਿਬ, ਉਹਨਾਂ ਦੇ ਬੰਦੇ ਨੇ ਜਿਹੜਾ ਹੈਗਾ ਉਹਨਾਂ ਨੇ ਵੰਡਣਾ ਇਹ, ਉਹਨਾਂ ਕੋਲ ਅਸੀਂ ਇਹਨੂੰ ਭੇਜ ਰਹੇ ਹਾਂ।
ਕਿਸ ਤਰ੍ਹਾਂ ਦੇਖਦੇ ਹੋ, ਅਕਾਲੀ ਦਲ ਲਗਾਤਾਰ ਜਿਹੜਾ ਹੈਗਾ ਹੜ੍ਹ ਪੀੜਤਾਂ ਦੀ ਮਦਦ ਕਰ ਰਿਹਾ ਹੈਗਾ, ਇਹਦੇ ਵਿੱਚ ਸਰਕਾਰ ਆ ਜਿਹੜੀ ਨਾਕਾਮ ਰਹੀ ਹੈਗੀ, ਕਿੰਨਾ ਕੁ ਉਤਸ਼ਾਹ ਅਕਾਲੀ ਵਰਕਰਾਂ ਦੇ ਵਿੱਚ ਹੈਗਾ ਸੇਵਾ ਭਾਵਨਾ ਨੂੰ ਲੈ ਕੇ?
ਅਕਾਲੀ ਵਰਕਰ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ। ਅਕਾਲੀ ਦਲ ਦੇ ਪ੍ਰਧਾਨ ਸਾਹਿਬ ਪਾਣੀਆਂ ਦੇ ਵਿੱਚ ਲੋਕਾਂ ਦੀ ਮਦਦ ਕਰਦੇ ਫਿਰਦੇ ਰਹੇ। ਉਹਨਾਂ ਨੇ ਲੋਕਾਂ ਨੂੰ ਬੜਾ ਆਪਣਾ ਸਹਿਯੋਗ ਦਿੱਤਾ, ਪੈਸੇ ਵੀ ਦਿੱਤੇ, ਜਿਸ ਦੀ ਲੋੜ ਪਈ ਡੀਜ਼ਲ ਵੀ ਦਿੱਤਾ ਤੇ ਹੋਰ ਜੇ ਕੋਈ ਚੀਜ਼ਾਂ ਲੈਣ ਦੀ ਲੋੜ ਪਈ ਸਾਰੀਆਂ ਉੱਥੇ ਲੋਕਾਂ ਨੂੰ ਮੁਹੱਈਆ ਕਰਾਈਆਂ। ਤੇ ਆਖਿਰ ਦੇ ਵਿੱਚ ਜਿਹੜੇ ਲੋਕਾਂ ਦੇ ਘਰੇ ਖਾਣ ਨੂੰ ਦਾਣੇ ਨਹੀਂ ਰਹੇ ਸੀ, ਉਹਨਾਂ ਵਾਸਤੇ ਪਾਰਟੀ ਵਰਕਰ ਨੂੰ ਹੁਕਮ ਕੀਤਾ ਕਿ ਤੁਸੀਂ ਸਾਰਾ ਉਹਨਾਂ ਵਾਸਤੇ ਕਣਕ ਇਕੱਠੀ ਕਰਕੇ ਦਿਓ। ਅਸੀਂ ਵੀ ਉਹਨਾਂ ਦੇ ਹੁਕਮ ਅਨੁਸਾਰ ਇਹ ਕਣਕ ਇਕੱਠੀ ਕਰਕੇ ਉੱਥੇ ਅੱਜ ਭੇਜ ਰਹੇ ਹਾਂ ਜਿੱਥੇ ਸਾਨੂੰ ਹੁਕਮ ਹੋਇਆ।
ਦੇਖੋ, ਅੱਜ ਜਿਹੜਾ ਸਾਨੂੰ ਪਾਰਟੀ ਵੱਲੋਂ ਹੁਕਮ ਹੋਇਆ ਸੀ, ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਵੱਲੋਂ, ਤੇ ਅੱਜ ਸਾਡੇ ਹਲਕੇ ਦੇ ਸਾਡੇ ਇਮਾਨਦਾਰ ਨੇਤਾ ਸਰਦਾਰ ਬਲਦੇਵ ਸਿੰਘ ਜੀ ਮਾਨ ਸਾਹਿਬ ਦੀ ਰਹਿਨੁਮਾਈ ਹੇਠ ਅੱਜ ਸਾਰਾ ਹਲਕਾ ਦਿੜਬਾ, ਜੋ ਕਿ ਹੜ੍ਹ ਪੀੜਤਾਂ ਲਈ ਸਾਨੂੰ ਬੇਨਤੀ ਹੋਈ ਸੀ, ਹੁਕਮ ਹੋਇਆ ਸੀ ਪਾਰਟੀ ਵੱਲੋਂ ਕਿ ਜਿਹੜਾ ਫਿਰੋਜ਼ਪੁਰ ਦੇ ਵਿੱਚ ਹੜ੍ਹ ਆਏ ਆ, ਉੱਥੇ ਹਰੇਕ ਇਲਾਕੇ ਦੇ ਵਿੱਚ ਪਾਰਟੀ ਵੱਲੋਂ ਸਮੱਗਰੀ ਭੇਜੀ ਗਈ ਹੈ। ਸੋ ਸਾਨੂੰ ਵੀ ਸੇਵਾ ਲੱਗੀ ਹੈ। ਅੱਜ ਘੱਟੋ ਘੱਟ 500 ਮਣ 2000 ਥੈਲੀ ਹੈ ਜਿਹੜੀ ਉਹ ਅਸੀਂ ਫਿਰੋਜ਼ਪੁਰ ਇਲਾਕੇ ਦੇ ਵਿੱਚ ਸਾਡੇ ਸਾਬਕਾ MLA ਨੇ ਹਰਜਿੰਦਰ ਸਿੰਘ ਜਿੰਦੂ, ਉਹਨਾਂ ਕੋਲੇ ਭੇਜਾਂਗੇ। ਤੇ ਮੈਂ ਧੰਨਵਾਦ ਕਰਦਾ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ। ਦੇਖੋ, ਜਿਨ੍ਹਾਂ ਨੇ ਪਹਿਲ ਕੀਤੀ ਉਸ ਤੋਂ ਬਾਅਦ ਤਾਂ ਹਰ ਇੱਕ ਨੇ ਸੇਵਾ ਕੀਤੀ, ਪਰ ਜੇ ਉਹ ਪਹਿਲ ਕਰਦਾ ਉਹਨਾਂ ਨੂੰ ਦੇਖ ਕੇ ਬਾਕੀ ਜਿਹੜੀਆਂ ਸੰਸਥਾਵਾਂ ਨੇ ਜਾਂ ਹੋਰ ਲੋਕਾਂ ਨੇ ਸੇਵਾ ਕੀਤੀ। ਪਹਿਲਾਂ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਉੱਥੇ ਜਾ ਕੇ ਸੇਵਾ ਕੀਤੀ, ਜਿਨ੍ਹਾਂ ਨੂੰ ਡੀਜ਼ਲ ਦੀ ਲੋੜ ਪਈ ਡੀਜ਼ਲ ਦਿੱਤਾ, ਜਿਨ੍ਹਾਂ ਨੂੰ ਕਣਕ ਦੇ ਬੀਜ ਦੀ ਲੋੜ ਪਈ ਬੀਜ ਦਿੱਤਾ, ਜਿਨ੍ਹਾਂ ਨੂੰ ਪੈਸਿਆਂ ਦੀ ਲੋੜ ਪਈ ਉੱਥੇ ਪੈਸੇ ਵੀ ਦਿੱਤੇ। ਸੋ ਅਸੀਂ ਸਾਰੇ ਹਲਕੇ ਵੱਲੋਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਕਿ ਇੰਨੀ ਹੜ੍ਹਾਂ ਦੇ ਵਿੱਚ ਮਦਦ ਕੀਤੀ।